ਵੇ ਮਗਰ ਹੀ ਰਹਿਣਾ ਤੂੰ।
ਤੇ ਮਗਰ ਹੀ ਰਹਿਣਾ ਤੇਰੇ, ਹੋਰ ਭੈਣ ਤੇ ਗਾੜੀ ਗਾੜੀ ਰਹਿਣਾ।
ਹੈਂ?
ਨੀ ਸੁੱਖੀ ਆ ਗਿਆ ਪੀ ਕੇ ਲੱਗਦਾ।
ਵੇ ਜਾ ਵੇ, ਚੁੱਪ ਕਰ ਜਾ।
ਆਹ
ਸੁੱਖੀ, ਤੇਰਾ ਬੰਦਾ ਆ ਗਿਆ ਪੀ ਕੇ।
ਕੀ ਕਰਾਂ ਭੈਣਾ, ਲੇਲੀ ਖਾਨਾ ਮਗਰੇ ਹੀ ਰਹਿਣਾ।
ਬੰਦਾ ਆਉਣਾ ਨੀ ਗਾ। ਲੈ ਲੜੀ ਮਗਰੇ ਕਾਹਦੀ ਰਹਿਣੀ ਆ?
ਹਾਂ, ਜਾ ਜਾ ਕੇ ਬਹਿ ਜਾ ਰਮਾਨ ਨਾਲ, ਮੇਰਾ ਨੀ ਕਰਦਾ ਘਰ ਜਾਣ ਨੂੰ।
ਘਰ ਜਾਣ ਨੂੰ ਕਿਉਂ ਨੀ ਜੀ ਕਰਦਾ? ਘਰੇ ਜਾਣਾ ਪੈਣਾ, ਸੀਮਟ ਤੇਰੇ ਬੁੱਢੇ ਲਾਉਣਾ ਆਣ ਕੇ।
ਨਾ ਨਾ, ਕਪੱਤ ਨਹੀਂ ਜਾ, ਇਹ ਤਾਂ ਭੈਣਾ ਕਪੱਤ ਕਿਤੇ ਕਰਦਾ, ਕਿਤੇ ਕਾਹਨੂੰ ਗੱਲਾਂ,
ਨੀ ਭੈਣਾ ਵੇਖ ਕਿੰਨੀ ਦਾਰੂ ਪੀਤੀ ਇਹਨੇ।
ਹਾਂ
ਕਿਤੇ ਜ਼ਬਾਨ ਕਿਤੇ ਐਡੀ ਥਾਂ ਹੁੰਦੀ ਆ ਕਿਤੇ।
ਏ
ਵੇਖ ਲੈ ਬੀਬੀ, ਆਹੋ, ਭਾਂਡੇ ਸਾਰੇ ਵੇਚ ਆਇਆ ਘਰ ਦੇ।
ਹੈਂ? ਵੇ ਜੋਗਿਆ, ਵੇ ਜੋਗਿਆ, ਭਾਂਡੇ ਕਿਤੇ ਐਵੇਂ ਹੀ ਬਣ ਜਾਂਦੇ ਆ?
ਹੈਂ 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 ਆ ਵੇਖ ਲੈ, ਝੂਠਿਆ।
ਉਹ ਨਹੀਂ, ਮੈਂ ਜਦੋਂ ਵਿੱਚ ਇਹਨੇ ਜਾਣ ਕੇ ਮਾਰੀ ਜਾਂਦੀ ਆ,
ਹੈਂ?
ਹਾਂ,
ਹਾਏ, ਉਹ ਤਾਂ
ਇਹ ਝੂਠ ਬੂਟ ਬੋਲੀ ਜਾਂਦੀ ਆ ਨਾ ਇਹ।
ਝੂਠ ਬਹੁਤ ਬੋਲਦਾ
ਉਹ ਤਾਂ ਪਿੱਤਲ ਦੇ ਭਾਂਡੇ ਹੀ ਜਾਂਦੇ ਆ।
ਆਹੋ,
ਬਹੁਤ ਭੈਣੇ, ਮੈਂ ਤੇ ਹੈਰਾਨ ਆ।
ਦਸ
ਪਿੱਤਲ ਦੇ ਫੇਰ ਬਣ ਜਾਣਗੇ ਤੇ ਕੀ ਹੋਇਆ?
ਲੈ ਹੈ ਕਿੱਥੋਂ ਬਣਾਉਣੇ ਆ ਭੈਣੇ, ਮਹਿੰਗਾਈ ਗੋਡੇ ਗੋਡੇ।
ਦਸ, ਹਾਏ ਹਾਏ, ਇੰਨੇ। ਹਾਂ।
ਮੈਨੂੰ ਪੈਸੇ ਨਹੀਂ ਦਿੰਦੀ, ਪੈਸੇ ਨਹੀਂ ਦਿੰਦੀ ਗੋਲੀ ਖਾਣ ਵਾਸਤੇ, ਤੇ ਮੈਂ ਤੇ ਖਾਣੀ ਸੀ ਫਿਰ ਗੋਲੀ।
ਹੈਂ? ਲੈ ਦੱਸ, ਪਰ ਭਾਂਡੇ ਤੇ ਨਾ ਫਿਰ ਪੰਦਰਾਂ ਸੌ ਨੂੰ ਆ ਪਿੱਤਲ।
ਤੇ ਪ- ਉਹ ਤੇ ਪੰਦਰਾਂ ਸੌ ਨੂੰ ਮੈਂ ਅੱਠ ਸੌ ਨੂੰ ਦੇਤਾ।
ਲੈ ਕੁੜੀ, ਕੁਛ ਵੀ ਨਾ
ਹਾਂ,
ਆਹ ਕੀ ਹੋਇਆ?
ਵੱਟਿਆ, ਕੁਛ ਵੀ ਨਾ ਵੱਟਿਆ।
ਆ ਵੇਖ ਲਾ ਗੱਲਾਂ ਇਹਦੀਆਂ। ਫੇਰ ਕਹਿਣਾ ਤੇ ਮੁੰਡੇ ਨੂੰ ਪਤਾ ਲੱਗ ਗਿਆ ਤੇ ਭਾਵੇਂ ਦੈਂਗੜ ਦੈਂਗੜ ਰਾਤ ਨੂੰ ਹੋਵੇ।
ਦੱਸ।
ਹੈਂ, ਇਹ ਤੈਨੂੰ ਮੈਂ ਦੱਸਾਂ, ਨੌ ਧੀ ਵੀ ਆਈ ਹੈ ਤੇ ਨੌ ਨੇ ਤੇ ਚੁਗਲੀ ਝੱਟ ਕਰ ਦੇਣੀ, ਮੁੰਡੇ ਨੂੰ ਦੱਸਣਾ ਹੈ ਤੇ ਰਾਤ ਨੂੰ ਦੈਂਗੜ ਦੈਂਗੜ ਹੋਣੀ ਆ।
ਆਹੋ ਕੇ ਆਹੋ, ਪਰ ਪਰ ਜੋਗੇ ਚਾਹੀਦਾ ਨਹੀਂ ਇਹ ਹੁਣ ਨਾ ਹੋ ਵੇ- ਵੇਚਿਆ ਨਾ ਕਰ ਭਾਂਡੇ।
ਹੈਂ, ਆਹੋ,
ਨਹੀਂ ਵੇਚਦੇਗਾ।
ਹੈਂ? ਹਾਂ।
ਨੀ ਭੈਣ, ਇਹ ਲੱਗਦਾ ਹੁਣ ਵੀ ਕੁਛ ਖਾ ਕੇ ਆਇਆ ਵੀ ਐ।
ਤੇ ਖਾ ਕੇ ਹੀ ਆਇਆ ਹੋਊਗਾ, ਮੈਂ ਕਿਹੜੀ ਇਹਦੇ ਨਾਲ ਨਾਲ ਰਹਿਣ ਡਈ ਭੈਣੇ।
ਨੀ ਭੈਣ, ਥੋੜਾ ਜਿਹਾ ਧਿਆਨ ਰੱਖਿਆ ਕਰ ਇਹਦਾ।
ਕੀ ਰੱਖਾਂ ਮੈਂ?
ਹੂੰ
ਦੱਸ।
ਹੈਂ,
ਤੂੰ ਵੀ ਮੋਟਰਸਾਈਕਲ ਦੇ ਦਿੰਦੀ ਹੈ, ਜਾ। ਹੈਂ?
ਤੇ ਕੀ ਕਰਾਂ ਭੈਣਾ, ਕੱਲ ਨੂੰ ਕੋਈ ਹੋਰ ਚੀਜ਼ ਲੈ ਗਿਆ ਤਾਂ ਮੁੜ ਕੇ ਮੋਟਰਸਾਈਕਲ ਤੇ ਜੇ ਕਦੇ ਨਾ ਮਾਸਾ ਤੇਲ ਹੋਵੇ ਤਾਂ ਮਈ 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 ਕਰਦਾ ਰਹਿੰਦਾ ਈ।
ਹੈਂ? ਦੱਸ।
ਆਹੋ, ਤੇ ਕੀ ਕਰਾਂ ਮੈਂ?
ਹਾਂ, ਇਹ ਦਬ ਕੇ ਰੱਖਿਆ ਕਰ।
ਦੌਕੇ ਤਮਾਸ਼ਾ ਵਿਖਾਵਾਂ ਲੋਕਾਂ ਨੂੰ?
ਆ ਇਹ
ਲੋਕੀ ਆ ਅੱਗੇ ਘਰ, ਲੋਕੀ ਤਾਂ ਘਰ ਵੇਖਣ ਆ ਜਾਂਦੇ ਗਲੀਆਂ ਟੱਪ ਟੱਪ ਕੇ।
ਆ ਕੀ ਕੁੜੀ ਸੁੱਕੀ
ਨਹੀਂ ਤੇ
ਹੈਂ,
ਬੋਲਣ ਡਈ।
ਮੋਟਰਸਾਈਕਲ ਇਹਦੇ ਪਿਓ ਨੇ ਬਣਾਇਆ,
ਤੇ ਸੁੱਖੀ ਬੋਲਣ ਡਈ।
ਹੈਂ?
ਮੋਟਰਸਾਈਕਲ ਇਹਦੇ ਪਿਓ ਨੇ ਬਣਾਇਆ?
ਲੈ
ਨਾ
ਮੈਂ ਆਪਣੇ ਪੈਸੇ ਨਾਲ ਬਣਾਇਆ, ਮੇਰੀ ਕੁੜੀ ਦੇ ਪੈਸੇ ਆਏ ਸੀ।
ਲੈ, ਇਹਨੇ ਕੁੜੀ ਦੇ
ਲੈ,
ਆਹ,
ਪੈਸੇ ਕਿੱਥੋਂ ਆਏ ਸੀ ਮੈਨੂੰ ਦੱਸੇ।
ਤੇਰੀ ਕੁੜੀ ਦੇ ਪੈਸੇ ਕਿੱਥੋਂ ਆ ਗਏ?
ਮੇਰੀ ਕੁੜੀ ਨੂੰ ਸਕੂਲੋਂ ਪੈਸੇ ਮਿਲੇ ਸੀ, ਸਰਕਾਰੀ ਸਕੂਲੋਂ।
ਜਾ ਫਿਰ ਰਮਾਨ ਨਾਲ ਬਹਿ ਜਾ ਕੇ। ਅੱਜ ਮੈਂ ਪੇਕਿਆਂ ਦੇ ਘਰ ਆਈ, ਮੈਂ ਤਾਂ ਨਹੀਂ ਉਹ ਜਾਣਾ ਈ ਅੱਜ।
ਆਹ ਜਾਣਾ ਕਿਉਂ ਨੀ? ਤੈਨੂੰ ਮੈਂ ਫੜ ਕੇ ਲੈ ਜਾਣਾ।
ਨਾ ਨਾ, ਅਸੀਂ ਨੀ ਘਲਾਉਣਾ ਕੁੜੀ ਨੂੰ, ਅਸੀਂ ਕੁੜੀ ਨੂੰ ਨੀ ਘਲਾਉਣਾ, ਬੜੇ
ਹਾਂ, ਮੈਂ ਤਾਂ ਨਹੀਂ ਉਹ ਜਾਣਾ,
ਘੱਲਣਾ ਕਿਉਂ ਨੀ ਤੁਸੀਂ?
ਤੰਗ ਆ ਗਏ। ਨਾ ਨਾ, ਅਸੀਂ ਨੀ ਘਲਾਉਣਾ, ਜਾ।
ਹਾਂ,
ਮੈਂ ਨਹੀਂ ਜਾਣਾ।
ਅਸੀਂ ਤਾਂ ਤੰਗ ਆ ਗਏ ਆ।
ਬੀਬੀ ਘੱਲੂਗੀ ਤਾਂ ਜਾਊਂਗੀ, ਮੈਂ
ਹਾਂ।
ਚੱਲ ਰਹਿਣ ਦੇ, ਰਹਿਣ ਦੇ, ਖਪੀ ਤਪੀ ਆ, ਰਹਿਣ ਦੇ ਅੱਜ ਦੀ ਦਿਹਾੜੀ।
ਤਾਂ ਨਹੀਂ ਜਾਣਾ। ਮੈਂ
ਤੁਸੀਂ ਇਹਦੇ ਕੋਲ ਰੱਖ ਕੇ ਕੀ ਕਰਾਉਣਾ ਇਹਦੇ ਕੋਲ?
ਜਦੋਂ ਉਹ ਕਹਿੰਦੀ ਸਭ ਕੁ ਇਹ ਦੂਜਾ ਵੇਚੀ ਜਾਂਦਾ ਤੇ ਉਹ ਕਹਿੰਦੀ ਮੈਂ ਕੀ ਕਰਾਂ ਫਿਰ।
ਮੈਂ ਨਹੀਂ ਉਹ ਜਾਣਾ ਬੀਬੀ, ਜੋ ਮਰਜ਼ੀ ਕਰ, ਮੈਂ ਨਹੀਂ ਜਾਣਾ।
ਲੱਤ ਵੇਚੀ ਜਾਂਦੇ।
ਨਹੀਂ ਨਾ ਜਾ, ਨਾ ਨਹੀਂ, ਨਾ ਨਾ ਜਾਂਦੀਆਂ।
ਮੈਨੂੰ ਨਾ ਵਿਆਹੁੰਦੀਆਂ, ਮੈਂ ਨਹੀਂ ਜਾਣਾ,
ਵੇ ਨਾ ਇੰਨਾ ਤੰਗ ਕਰਿਆ ਕਰ ਕੁੜੀ ਨੂੰ।
ਮੈਂ ਨਹੀਂ ਜਾਣਾ।
ਮੈਂ ਕਿਉਂ ਤੰਗ ਕਰਦਾ ਇਹਨੂੰ ਕੁੜੀ ਨੂੰ?
ਹੈਂ? ਤੂੰ ਖਰੇ ਕੁੱਟਿਆ ਕਟਿਆ।
ਤੇ ਤੂੰ ਬੜੀਆਂ ਜ਼ੁਬਾਨ ਖੋਲਦਾ, ਕੀ ਕਰਾਂ ਮੈਂ?
ਚੱਲ ਭੈਣਾ, ਕੀ ਕਰਨਾ, ਕਿਸਮਤ ਤੇਰੀ। ਚੱਲ ਉਹਨੂੰ ਮੈਂ ਜਵਾਈ ਭਾਈ ਆਇਆ, ਮੈਂ ਕੁਰਸੀ ਤੇ ਦੇ ਆਵਾਂ।
ਬੀਬੀ ਤਲਾਕ ਕਰਾ ਦੇ, ਮੈਂ ਨਹੀਂ ਰਹਿਣਾ।
ਚੱਲ ਕੋਈ ਗੱਲ ਨੀ।
ਚੱਲ ਚੱਲ, ਇਸ ਤਰ੍ਹਾਂ ਨਹੀਂ ਬੋਲੀਦਾ, ਇਸ ਤਰ੍ਹਾਂ ਨਹੀਂ ਬੋਲੀਦਾ, ਕੋਈ ਨਹੀਂ। ਆ ਚੱਲ ਵੇ, ਨਾ ਨਾ ਇਸ ਤਰ੍ਹਾਂ ਕਰਿਆ ਕਰ, ਨਾ ਕਰਿਆ ਕਰ।
ਚੱਲ ਲੈ ਪ੍ਰਾਹੁਣੇ ਤੂੰ ਬਹਿ। ਬਹਿ ਜਾ, ਪਾਣੀ ਲਿਆਵਾਂ?
ਗਲਾਸ ਫੜਾ ਦੇ।
ਹੁਣ ਬਾਜੂ ਵੀ ਤੇਰੇ।
ਲੈ ਭਾਜੀ, ਪਾਣੀ ਪੀ ਲੈ ਫਿਰ।
ਤੇ ਕਦੋਂ ਦਾ ਤੁਰਿਆ ਵਾ ਹੁਣ?
ਹੈਂ?
ਪਾਣੀ ਪੀ ਲੈ।
ਕਦੋਂ ਦਾ ਤੁਰਿਆ ਵਾ?
ਸਵੇਰ ਦਾ ਤੁਰਿਆ ਆਉਂਦੇ।
ਕਾਹਤੇ ਆਇਆ?
ਬੱਚੇ।
ਬੱਸੇ ਆਇਆ ਵਾ?
ਹੋਰ।
ਨਹੀਂ ਤੇ ਤੂੰ ਹੋਰ ਰਹਿਣ ਦਿੰਦਾ ਚਾਰ ਦਿਨ।
ਲੈ ਤੇ ਰਹਿਣ ਕੇ ਦਿੰਦਾ ਮੈਂ ਇਹਨੂੰ?
ਹੈਂ?
ਕਿਉਂ ਰਹਿਣ ਦਿੰਦਾ?
ਨਾਲੇ ਚੋਰ ਨਾਲੇ ਚਤਰ।
ਚੱਲ ਭਾਈ, ਪਾਣੀ ਪੀ ਲੈ ਪੁੱਤ।
ਲੈ ਚੋਰ ਕਹਿ ਚਰ ਚੱਚੇ ਸਿਰ ਕੜੀ ਚੱਲੂ।
ਨਹੀਂ ਤੇ ਤੂੰ ਨਾਲੇ ਸਾਰੇ ਭਾਂਡੇ ਵੇਚਤੇ ਤੇ ਨਾਲੇ ਤੂੰ ਏਦਾਂ।
ਭਾਂਡੇ ਵੇਚ ਤੇ ਭਾਂਡੇ ਨੇ ਬਣਾਏ ਸੀ।
ਤੇ ਉਹ ਤੇ ਦਾਜ ਦੇ ਹੀ ਮੈਂ ਦਾਜ ਨਹੀਂ ਨਹੀਂ ਮੈਂ ਦਾਜ ਨਹੀਂ
ਆਹੋ, ਦਾਜ ਦੇ ਦਾਜ ਦੇ ਘਰ ਪਏ ਆ।
ਵੇ ਤਾਂ ਦਿੱਤਾ ਸੀ
ਨਾ ਮੈਂ ਦਾਜ ਨਹੀਂ ਦਿੱਤਾ ਸੀ।
ਉਹ ਨਹੀਂ, ਮੈਨੂੰ ਦਾਜ ਦਿੱਤਾ, ਦਾਜ ਕਿਉਂ ਦਿੱਤਾ?
ਭਰਾਵਾ ਸੀ, ਤੂੰ ਕਿੱਥੋਂ ਬਣਾਏ ਸੀ? ਹੈਂ? ਸਾਰਾ ਕੁਝ ਦਿੱਤਾ, ਪਤੀਲੇ ਡੋਲੇ ਸਭ ਕੁਝ, ਤੂੰ ਕਿਸ ਤਰ੍ਹਾਂ ਨਾ ਨਹੀਂ ਦਿੱਤੇ?
ਉਹ ਮੈਨੂੰ ਦੇ ਕੱਖ ਵੀ ਨਹੀਂ ਗਾੜੀ ਘਰ ਗਿਆ।
ਹਾਂ, ਕੱਖ ਨੀ ਦਿੱਤਾ, ਵੇਚ ਕੇ ਤੂੰ ਆ ਗਿਆ ਆ।
ਆਹ ਮੈਂ ਨਹੀਂ ਆਪ ਵੇਚੇ ਇਹਦੇ, ਮੈਂ ਆਪਣੇ ਵੇਚੇ ਕਿਹੜੇ ਬਣਾਏ ਸੀ।
ਆਪਣੇ ਵੇਚ, ਆਪਣੇ ਕਿੱਥੋਂ ਆਏ ਤੇਰੇ?
ਮੈਂ ਬਣਾਏ ਨਹੀਂ ਸੀ।
ਬਣਾਏ ਕਿੱਥੋਂ ਆਏ ਤੂੰ?
ਲੈ ਕਿੱਥੋਂ ਬਣਾਉਣੇ ਸੀ?
ਹੁਣ ਫੇਰ ਗੱਲਾਂ ਦੱਸ ਕਰਿਆ ਜਾ ਨੀ ਪੇ ਕੁੜੀ ਘੱਲਣੀ।
ਪੈਸੇ ਦੇ ਬਣਾਏ, ਔਰ ਕਿੱਥੋਂ ਬਣਾਉਣੇ ਸੀ?
ਜਾ ਤੂੰ।
ਅਸੀਂ ਕਿਉਂ ਨਹੀਂ ਘੱਲਣੀ? ਘੱਲਣੀ ਕਿਉਂ ਨਹੀਂ ਗੀ?
ਆ ਨਹੀਂ, ਅਸੀਂ ਨੀ ਘਲਾਉਣੀ। ਆ ਗਿਆ।
ਇਹ ਬੁੱਢੇ ਦਾ ਰਾਜ ਹੈ ਨਾ, ਤੁਸੀਂ ਘੱਲਣੀ ਨਹੀਂ ਗੀ।
ਹਾਂ, ਸਾਡੇ ਬੁੱਢੇ ਦਾ ਰਾਜਾ, ਜਾ ਤੂੰ, ਤੇਰੀ ਕੁੜੀ ਘਲਾਉਣੀ।
ਘੱਲਣੀ ਨਹੀਂ ਇੱਥੋਂ।